ਪੰਜਾਬ ਦੇ ਨਾਲ ਸ਼ੁਰੂ ਤੋਂ ਲੈ ਕੇ ਇੱਕ ਮਤਰੇਈ ਮਾਂ ਵਾਲਾ ਸਲੂਕ ਆ ਜਿਹੜਾ ਦਿੱਲੀ ਨੇ ਕੀਤਾ ਗਾ, ਉਹਦੇ 'ਚ ਡਾਊਟ ਹੈ ਨਹੀਂ। ਤਾਂ ਉਦੋਂ ਵੀ ਸਾਡੇ ਪੰਜਾਬ ਨੂੰ ਵੰਡਿਆ ਨਾ ਵਿਚਾਲਿਓਂ, ਤਾਂ ਉਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਨੇ ਤੇ ਇਹਨਾਂ ਦੀ ਇੱਕ ਉਸ ਤੋਂ ਬਾਅਦ ਹਰੀ ਕ੍ਰਾਂਤੀ ਆਈ ਹੈਗੀ, ਤਾਂ ਸਾਰਾ ਕੁਛ ਆਪਾਂ ਇਹਨਾਂ ਚੀਜ਼ਾਂ ਨੂੰ ਅਲੱਗ ਨਹੀਂ ਦੇਖ ਸਕਦੇ। ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ ਖਾਲਸਾ ਜੀ, ਜਿਹੜੇ ਵੀਹਵੀਂ ਸਦੀ ਦੇ ਸਾਡੇ ਮਹਾਨ ਸਿੱਖ ਹੈ, ਪਹਿਲਾਂ ਇੱਕ ਉਹਨਾਂ ਬਾਰੇ ਮੈਂ ਗੱਲ ਕਰਨੀ ਚਾਹੁੰਦਾ ਕਿ ਦੇਖੋ ਉਹਨਾਂ ਨੇ ਸਾਡੇ ਲਈ ਲੜਾਈ ਲੜੀ, ਇੱਕ ਬੰਦਾ ਸਾਡੇ ਲਈ
ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਸਾਡੇ ਨਾਲ ਮੌਜੂਦ ਨੇ ਸੁਰਜੀਤ ਸਿੰਘ ਬਰਾੜ। ਆਪਾਂ ਇਹਨਾਂ ਨੂੰ ਇੱਕ ਕਿਸਾਨ ਲੀਡਰ ਵੀ ਕਹਿ ਸਕਦੇ ਹਾਂ, ਹੈ ਨਾ? ਅਤੇ ਆਓ ਗੱਲਬਾਤ ਕਰਦੇ ਹਾਂ ਇਹਨਾਂ ਨਾਲ। ਬਰਾੜ ਸਾਹਿਬ, ਸਵਾਗਤ ਹੈ ਤੁਹਾਡਾ ਸਾਡੀ ਟੀਵੀ 'ਤੇ।
ਧੰਨਵਾਦ ਜੀ, ਸਾਰੇ ਪੰਜਾਬੀਆਂ ਨੂੰ ਗੁਰਫਤਿਹ।
ਬਰਾੜ ਸਾਹਿਬ, ਤੁਸੀਂ ਸਟੇਜ 'ਤੇ ਗੱਲ ਕੀਤੀ ਕਿ ਸੰਤਾਲੀ 'ਚ ਜੋ ਅਸੀਂ ਹੰਢਾਇਆ ਜਾਂ ਚੁਰਾਸੀ 'ਚ ਜੋ ਸਾਡੇ ਨਾਲ ਹੋਇਆ, ਉਦੋਂ ਸਾਡੇ 'ਤੇ ਫੌਜ ਘੱਲੀ, ਉਹਦਾ ਖਰਚਾ ਸਾਨੂੰ ਪਾਇਆ ਗਿਆ। ਉਸ ਦੇ ਨਾਲ ਹੀ ਇੱਕ ਹੁਣੇ ਹਰਿਆਣੇ ਦੇ ਵਿੱਚ ਜਾਟ ਅੰਦੋਲਨ ਹੋਇਆ ਸੀਗਾ, ਉਸ ਦਾ ਖਰਚਾ ਸੈਂਟਰ ਗੌਰਮੈਂਟ ਨੇ ਝੱਲਿਆ। ਤੁਸੀਂ ਇਸ ਨੂੰ ਕਿਵੇਂ ਦੇਖਦੇ ਹੋ?
ਹੁਣ ਤੁਸੀਂ ਸਾਫ਼ ਹੀ ਆ ਵੀਰੇ, ਗੱਲ ਤੁਹਾਡੇ ਸਾਹਮਣੇ ਹੀ ਹੈਗੀ ਕਿ ਜੇ ਉਹਨਾਂ ਦਾ ਜਾਟ ਅੰਦੋਲਨ ਦਾ ਖਰਚਾ ਉਹਨਾਂ ਨੇ ਚੱਕਿਆ ਤਾਂ ਸਾਡਾ ਵੀ ਚੱਕ ਸਕਦੇ ਸੀ। ਤਾਂ ਸਪਸ਼ਟ ਜਿਹੀ ਗੱਲ, ਕਲੀਅਰ ਕੱਟ ਜਿਹੀ ਗੱਲ ਆ ਕਿ ਪੰਜਾਬ ਦੇ ਨਾਲ ਸ਼ੁਰੂ ਤੋਂ ਲੈ ਕੇ ਇੱਕ ਮਤਰੇਈ ਮਾਂ ਵਾਲਾ ਸਲੂਕ ਆ ਜਿਹੜਾ ਦਿੱਲੀ ਨੇ ਕੀਤਾ ਗਾ, ਉਹਦੇ 'ਚ ਡਾਊਟ ਹੈ ਨਹੀਂ ਕੋਈ। ਔਰ ਜਦੋਂ ਸਾਡੇ ਦੇਸ਼ ਦੀ ਵੀ ਵੰਡ ਹੋਈ ਹੈ ਨਾ, ਨਾਈਨਟੀਨ ਏਟੀ ਫੋਰ ਤੋਂ ਅਤੇ ਸੰਤਾਲੀ ਦੇ ਬਿਟਵੀਨ ਬਹੁਤ ਕੁਛ ਹੋਇਆ ਗਾ। ਜਦੋਂ ਫੋਰਟੀ ਸੈਵਨ ਹੋਇਆ ਉਦੋਂ ਵੀ ਤਾਂ ਇਹਨਾਂ ਜਿਹੜੇ ਜੋ ਸਾਡੇ ਲੀਡਰ ਉਸ ਸਮੇਂ ਪ ਪੰਜਾ ਇੰਡੀਆ ਦੇ ਸੀਗੇ, ਉਹ ਜਿਨ੍ਹਾਂ ਦੀ ਮਤਲਬ ਕਿ ਗੋਰਿਆਂ ਦੇ ਨਾਲ ਉੱਠਕ ਬੈਠਕ ਸੀ, ਜਿਨ੍ਹਾਂ ਨੇ ਸਾਰਾ ਕੁਛ ਡਿਸਾਈਡ ਕਰਨਾ ਸੀ, ਤਾਂ ਉਦੋਂ ਵੀ ਸਾਡੇ ਪੰਜਾਬ ਨੂੰ ਵੰਡਿਆ ਨਾ ਵਿਚਾਲਿਓਂ, ਤਾਂ ਉਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਨੇ ਤੇ ਇਹਨਾਂ ਦੀ ਇੱਕ ਉਸ ਤੋਂ ਬਾਅਦ ਹਰੀ ਕ੍ਰਾਂਤੀ ਆਈ ਹੈਗੀ, ਤਾਂ ਸਾਰਾ ਕੁਛ ਆਪਾਂ ਇਹਨਾਂ ਚੀਜ਼ਾਂ ਨੂੰ ਅਲੱਗ ਨਹੀਂ ਦੇਖ ਸਕਦੇ। ਤਾਂ ਇੱਕ ਰਣਨੀਤੀ ਦੇ ਤਹਿਤ ਸਾਡੇ 'ਤੇ ਅਟੈਕ ਹੋ ਰਹੇ ਹੈਗੇ। ਸਾਨੂੰ ਆਰਥਿਕ ਪੱਖ ਤੋਂ, ਸਮਾਜਿਕ ਪੱਖ ਤੋਂ, ਧਾਰਮਿਕ ਪੱਖ ਤੋਂ, ਨੌਜਵਾਨ ਵਰਗ ਨੂੰ ਔਰ ਕਿਸਾਨੀ ਤੋਂ ਤੋੜਿਆ ਜਾ ਰਿਹਾ ਹੈਗਾ। ਸਾਡੇ ਬੱਚਿਆਂ ਨੂੰ ਨਸ਼ਿਆਂ 'ਤੇ ਲਾਉਣ ਦੀ ਵੀ ਕੋਸ਼ਿਸ਼ ਕੀਤੀ ਗਈ ਔਰ ਕਿੰਨਾ ਕਿੰਨਾ ਕੁਛ ਗਿਣਾਈਏ, ਪੰਜਾਬ ਦੇ ਇੰਨੇ ਦਰਦ ਨੇ, ਇੰਨਾ ਕੁਛ ਅਸੀਂ ਦੇਖਿਆ ਗਾ, ਇੱਥੋਂ ਤੱਕ ਅਸੀਂ ਪਹੁੰਚੇ ਹਾਂ। ਅੱਜ ਤਾਂ ਆਹ ਦਿਨ ਵੀ ਆ ਗਿਆ ਕਿ ਸਾਡੇ ਗੁਲਾਮੇ ਨੂੰ ਹੱਥ ਪਾ ਲਿਆ ਸਿੱਧਾ। ਸੋ ਇਹ ਸਾਰਾ ਕੁਛ ਇਕੱਠਾ ਹੀ ਹੋਇਆ ਗਾ। ਅੱਜ ਜਿਹੜਾ ਚੀਜ਼ ਨਿਕਲ ਕੇ ਆਈ ਹੈਗੀ, ਇਹ ਕੋਈ ਇਹ ਨਹੀਂ ਕਿ ਅੱਜ ਇੱਕਦਮ ਜੇਬ 'ਚੋਂ ਕੋਈ ਚੀਜ਼ ਨਿਕਲ ਆਈ, ਇਹ ਪਿੱਛੋਂ ਇੱਕ ਸਟੋਰੀ ਬਣੀ ਆ ਰਹੀ ਆ, ਤਾਂ ਉਹਦਾ ਰਿਜ਼ਲਟ ਨਿਕਲਿਆ ਗਾ ਇਹ। ਸੋ ਔਰ ਜਿਹੜਾ ਤੁਸੀਂ ਗੱਲ ਕੀਤੀ ਹੈਗੀ, ਤਾਂ ਓਬਵੀਅਸ ਗੱਲ ਹੈ, ਜੇ ਆਪਾਂ ਕਿਸੇ ਦਸ ਸਾਲ ਦੇ ਵੀਰੇ ਬੱਚੇ ਨਾਲ ਵੀ ਗੱਲ ਕਰਾਂਗੇ ਕਿ ਇੱਕ ਬੰਦੇ ਨੂੰ ਤਾਂ ਇੱਕ ਦੋ ਭਰਾ ਨੇ, ਜੇ ਇੱਕ ਨੂੰ ਤਾਂ ਰਿਆਇਤ ਦੇ ਦਿੱਤੀ ਗਈ ਹੈ ਔਰ ਇੱਕ ਤੋਂ ਕਿ ਅਸੀਂ ਹਰਜਾਨਾ ਲਵਾਂਗੇ ਔਰ ਉਹ ਵੀ ਵੱਧ ਚੜ੍ਹ ਕੇ ਲੈਤਾ ਗਿਆ ਗਾ, ਤਾਂ ਉਹ ਮਾੜੀ ਗੱਲ ਹੈਗੀ।
ਅੱਛਾ, ਤੁਸੀਂ ਪੋਸੂ ਦੇ ਪ੍ਰਧਾਨ ਰਹੇ ਹੋ, ਰਾਜਨੀਤੀ 'ਚ ਤੁਹਾਡਾ ਪਿਛੋਕੜ ਹੈ ਰਾਜਨੀਤੀ ਦਾ, ਹੈ ਨਾ? ਅਤੇ ਜਿਵੇਂ ਕਿ ਹੁਣ ਸਾਡੇ ਸਾਨੂੰ ਕਿਹਾ ਜਾ ਰਿਹਾ ਕਿ ਤੁਹਾਡੀਆਂ ਜਿਹੜੀਆਂ ਚੀਜ਼ਾਂ ਨੇ ਉਹ ਸੀਮਤ ਰਹਿ ਗਈਆਂ ਪੰਜਾਬ ਕੋਲੇ, ਚਾਹੇ ਸਬਜ਼ੀਆਂ ਹੈ, ਚਾਹੇ ਆਪਾਂ ਕਹੀਏ ਬਿਜਲੀ ਹੈ, ਹੈ ਨਾ? ਪਰ ਹਰਿਆਣੇ ਦੇ ਵਿੱਚ ਜਿਹੜਾ ਜਾਟ ਅੰਦੋਲਨ ਸੀ ਉਹ ਤਕਰੀਬਨ ਇੱਕ ਮਹੀਨਾ ਚੱਲਿਆ, ਕਿਸੇ ਵੀ ਚੀਜ਼ ਦੀ ਕਮੀ ਨਹੀਂ ਆਈ। ਤੁਸੀਂ ਇਸ ਨੂੰ ਕਿਵੇਂ ਦੇਖਦੇ ਹੋ?
ਦੇਖੋ ਜੀ, ਪਹਿਲੀ ਗੱਲ ਤਾਂ ਇਹ ਵੀ ਅੰਦੋਲਨ ਆਪਣਾ ਪੰਜਾਬ ਦਾ ਅਤੇ ਹਰਿਆਣੇ ਦਾ ਇਕੱਠਾ ਹੀ ਹੈਗਾ। ਔਰ ਦੂਸਰੀ ਗੱਲ, ਮੈਂ ਇਸ ਗੱਲ ਨੂੰ ਆਪਾਂ ਮੁੱਦਾ ਨਹੀਂ ਬਣਾਉਂਦੇ ਗੇ, ਚੀਜ਼ ਮੁੱਕਦੀ ਆ ਜਾਂ ਨਹੀਂ ਮੁੱਕਦੀ ਸਾਨੂੰ ਹੁਣ ਇਹ ਮਤਲਬ ਨਹੀਂ ਰਿਹਾ। ਅਸੀਂ ਕੋਲੇ ਤੋਂ ਕੀ ਲੈਣਾ ਜਦੋਂ ਸਾਡੇ ਕੋਲੇ ਮਾਂ ਨਾ ਬਚੀ? ਅਸੀਂ ਬਿਜਲੀ ਤੋਂ ਲੈਣਾ ਕੀ? ਅਸੀਂ ਮੋਬਾਈਲ ਫੋਨਾਂ ਤੋਂ, ਸੋਸ਼ਲ ਮੀਡੀਆ ਤੋਂ, ਜਾਂ ਇਹ ਸਾਡੀ ਜਿਹੜੀ ਸਹੂਲਤ ਸਾਨੂੰ ਦਿੱਤੀ ਜਾ ਰਹੀ ਹੈ ਉਹਦਾ ਅਸੀਂ ਕੀ ਕਰਾਂਗੇ ਜੇ ਸਾਡੇ ਕੋਲੇ ਸਾਡੀ ਜਰਖੇਜ਼ ਧਰਤੀ ਹੈ। ਬਾਬੇ ਗੁਰੂ ਨਾਨਕ ਦੇਵ ਜੀ ਨੇ ਇਹਨੂੰ ਚੂਜ਼ ਕੀਤਾ ਕਿ ਇੱਥੇ ਹਲ ਵਾਹਿਆ, ਅਸੀਂ ਕੁਛ ਮਰਜ਼ੀ ਉਗਾ ਦਈਏ। ਮੈਂ ਆਸਟ੍ਰੇਲੀਆ ਤੋਂ ਆਇਆ, ਕੰਕਰੀਟ ਦੀ ਧਰਤੀ ਹੈ, ਕੁਛ ਵੀ ਹੈ ਨਹੀਂ ਉੱਥੇ ਉਹਨਾਂ ਲੋਕਾਂ ਕੋਲੇ। ਉਹੋ ਜਿਹੀਆਂ ਦੇਸ਼ਾਂ ਨੂੰ ਬਣਾਉਣ ਦੇ ਲਈ, ਕਿਉਂਕਿ ਇਕੱਲੀ ਲੈਂਡ ਪਈ ਸੀ ਤਾਂ ਉੱਥੇ ਕੰਪਨੀਆਂ ਦੀ ਲੋੜ ਸੀ। ਉਹ ਦੇਸ਼ ਆ ਜਿਹੜੇ ਕੰਪਨੀਆਂ ਨੇ ਖੜ੍ਹੇ ਕੀਤੇ ਹੋਏ ਆ। ਸਾਡੇ ਕੋਲੇ ਤਾਂ ਬੜਾ ਵੱਡਾ ਸੱਭਿਆਚਾਰ ਆ, ਬੜੇ ਵੱਡੇ ਖਜ਼ਾਨੇ ਆ, ਪਤਾ ਨਹੀਂ ਕਿੱਥੇ ਕਿੱਥੇ ਬਜ਼ੁਰਗ ਗਾਗਰਾਂ 'ਚ ਸੋਨਾ ਦੱਬ ਕੇ ਗਏ ਆ। ਤਾਂ ਜਿਹੜੀ ਚੀਜ਼ ਇਹ ਹੈਗੀ ਹੈਗੀ ਇਹਦਾ ਕੋਈ ਆਧਾਰ ਨਹੀਂ ਹੈਗਾ ਗਾ ਇੱਥੇ। ਸੋ ਤੁਹਾਡਾ ਜਿਹੜਾ ਸਵਾਲ ਸੀ, ਸੌਰੀ ਮੈਂ ਭੁੱਲ ਗਿਆ ਬ੍ਰਦਰ, ਉਹਦੇ 'ਤੇ ਕਿਹੜਾ ਤੁਸੀਂ, ਅੱਛਾ ਜਾਟ ਅੰਦੋਲਨ ਦੇ ਨਾਲ ਤੁਸੀਂ ਕੀਤਾ ਸੀ ਹੈ ਨਾ। ਸੋ ਜਾਟ ਅੰਦੋਲਨ ਨੂੰ ਤੁਸੀਂ ਕਹਿੰਦੇ ਹੋ ਕਿ ਉੱਥੇ ਮਤਲਬ ਕਿ ਵੀ ਕੋਈ ਇਹੋ ਜਿਹੀ ਕ- ਕਟੌਤੀ ਨਹੀਂ ਆਈ ਸੀ ਕਿਸੇ ਚੀਜ਼ ਦੇ ਵਿੱਚ, ਔਰ ਇੱਥੇ ਕਹਿਣ ਲੱਗ ਗਿਆ। ਅਤੇ ਸਾਡੇ ਜਿਹੜੇ ਜਥੇਬੰਦੀਆਂ ਦੇ ਕੁਛ ਆਗੂ ਹੈਗੇ ਜਿਹੜੇ ਗਏ ਆ ਉੱਥੇ, ਤਾਂ ਉਹਨਾਂ ਨੇ ਸਰਕਾਰ ਦਾ ਝੂਠ ਵੀ ਕੱਢ ਲਿਆ ਕਿ ਸਾਡੇ ਕੋਲੇ ਡੇਢ ਦੋ ਮਹੀਨੇ ਤੱਕ ਦਾ ਸਮਾਨ ਜਿਹੜਾ ਹੈਗਾ ਗਾ ਉਹ ਪਿਆ ਗਾ ਔਰ ਅਸੀਂ ਇਸ ਚੀਜ਼ ਨੂੰ ਰਨ ਕਰ ਸਕਦੇ ਹਾਂ, ਕੋਈ ਪ੍ਰੋਬਲਮ ਨਹੀਂ ਹੈਗੀ ਗੀ। ਸੋ ਇੱਕ ਪ੍ਰੋਪੋਗੰਡਾ ਗਾ, ਇੱਕ ਪੰਜਾਬੀ ਨੂੰ ਪੰਜਾਬੀ ਨਾਲ, ਭਰਾ ਨੂੰ ਭਰਾ ਨਾਲ ਲੜਾਉਣ ਦਾ ਇੱਕ ਪ੍ਰੋਪੋਗੰਡਾ ਗਾ ਕਿ ਲਾਈਟ ਨਹੀਂ ਹੋਊਗੀ ਜਦੋਂ ਘਰਾਂ ਦੇ ਵਿੱਚ ਤਾਂ ਸਵਾਣੀਆਂ ਦਾ ਕੰਮ ਰੁਕ ਜਾਣਾ ਗਾ, ਮੋਬਾਈਲ ਫੋਨ ਬੰਦ ਹੋ ਜਾਣੇ ਆ। ਇਸ ਜਿਹੜੀ ਮਤਲਬ ਕਿ ਚੱਲ ਲੋਕਾਂ ਦੇ ਵਿੱਚ ਡਰ ਪਾਇਆ ਜਾ ਰਿਹਾ ਕਿ ਕੱਲ੍ਹ ਨੂੰ ਫੋਨ ਨਹੀਂ ਚੱਲਣੇ, ਅਸੀਂ ਇਕੱਠੇ ਕਿਵੇਂ ਹੋਵਾਂਗੇ, ਅਸੀਂ ਵਿਦਰੋਹ ਕਿਵੇਂ ਕਰਾਂਗੇ। ਸੋ ਇਹ ਚੀਜ਼ ਹੈਗੀ ਹੈਗੀ ਅਤੇ ਅਸੀਂ ਮਤਲਬ ਕਿ ਪਰ ਸਰਕਾਰ ਦਾ ਝੂਠ ਹੈ ਜਿਹੜਾ ਉਹ ਸਾਹਮਣੇ ਆ ਗਿਆ ਗਾ, ਔਰ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ ਗੀ, ਸਾਰਾ ਕੁਛ ਪੂਰਾ ਗਾ। ਪਹਿਲਾਂ ਛੇ ਮਹੀਨੇ ਇਹਨਾਂ ਨੇ ਦੁਨੀਆ ਅੰਦਰ ਤਾੜੀ ਰੱਖੀ ਆ, ਉਦੋਂ ਜਦੋਂ ਸਾਡੀਆਂ ਲੋੜਾਂ ਦੀ ਲੋੜ ਸੀ, ਉਦੋਂ ਜਿਹੜੀ ਸਰਕਾਰ ਬਣਦੀ ਹੈ, ਸਰਕਾਰ ਬਣਦੀ ਕਿਹਦੇ ਲਈ ਹੈ? ਲੋਕ ਹਿੱਤਾਂ ਲਈ ਬਣਦੀ ਹੈ ਨਾ, ਲੋਕਾਂ ਲਈ ਬਣਦੀ ਹੈਗੀ। ਤਾਂ ਉਦੋਂ ਕਿਸੇ ਦੀ ਕੋਈ ਗੱਲ ਨਹੀਂ ਸੁਣੀ ਗਈ। ਉਦੋਂ ਮੈਂ ਕਹਿਣਾ ਵੀਰ ਜੀ, ਮੈਂ ਆਪ ਖੁਦ ਦੇਖਿਆ, ਮੈਂ ਵਕੀਲ ਹਾਂ, ਔਰ ਦੇਖੋ ਜਿਹੜੇ ਪੁਲਿਸ ਵਾਲੇ ਹੁੰਦੇ ਸੀ ਨਾ, ਤਾਂ ਪੁਲਿਸ ਵਾਲਿਆਂ ਕੋਲੇ ਨਾ ਤਾਂ ਉਹ ਦੂਸਰੀ ਚਲਾਨ ਬੁੱਕ ਵੀ ਨਹੀਂ ਹੁੰਦੀ ਸੀ। ਅਸੀਂ ਅਖੰਡ ਪਾਠ ਦੀਆਂ ਪਰਚੀਆਂ ਨਹੀਂ ਕੱਟਦੇ ਹੁੰਦੇ ਜਿਵੇਂ, ਇਸ ਤਰੀਕੇ ਦੇ ਨਾਲ ਉਹ ਲੋਕਾਂ ਦੇ ਚਲਾਨ ਕੱਟ ਕੇ ਪਰਚੀ ਜੇਬ 'ਚ ਪਾ ਦਿੰਦੇ ਸੀਗੇ। ਪਿਆਜੀ ਕਲਰ ਦਾ ਰੰਗ ਸੀ ਉਹਦਾ, ਜਿਹਦਾ ਸਰਕਾਰੀ ਚੀਜ਼ ਨਾਲ ਲੈਣ ਦੇਣ ਕੋਈ ਨਹੀਂ ਸੀ, ਬਿਜ਼ਨਸ ਚੱਲਿਆ ਹੈ ਨਾ। ਇੰਨਾ ਜ ਲੋਕਾਂ ਕੋਲੇ ਖਾਣ ਤੱਕ ਅਨਾਜ ਨਹੀਂ ਸੀ, ਗਰੀਬ ਭੁੱਖੇ ਮਰ ਰਹੇ ਸੀ। ਘਰਾਂ ਘਰਾਂ 'ਚ ਉੱਠ ਕੇ ਪੰਜਾਬ ਦੇ ਬ ਦੇ ਗੱਭਰੂਆਂ ਨੇ, ਪੰਜਾਬ ਦੇ ਸਮਾਜ ਸੇਵੀਆਂ ਨੇ ਬਾਬੇ ਨਾਨਕ ਦਾ ਲੰਗਰ ਬਾਹਰ ਤੱਕ ਵੀ ਪਹੁੰਚਾਇਆ। ਕਰੋਨਾ ਕਾਲ ਦੇ ਵਿੱਚ ਕਿੰਨਾ ਕੁਛ ਹੋਇਆ, ਘਟਿਆ ਛੇ ਮਹੀਨਿਆਂ ਦੇ ਵਿੱਚ। ਜੇ ਉਦੋਂ ਥੋੜ ਨਹੀਂ ਆਈ ਤਾਂ ਹੁਣ ਕਿ ਐਸਾ ਕੋਈ ਲੋਜਿਕ ਹੈ ਸਰਕਾਰ ਜੋ ਬਣਾ ਰਹੀ ਹੈ ਤਾਂ ਮੂਵਮੈਂਟ ਨੂੰ ਫੇਲ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਹ ਬਿਲਕੁਲ ਅਸੀਂ ਇਹਦੀ ਨਿਖੇਧੀ ਕਰਦੇ ਹਾਂ।
ਅੱਛਾ ਜੀ, ਇੱਕ ਨਵੀਂ ਹੁਣ ਜਿਹੜੀ ਚੀਜ਼ ਸਾਹਮਣੇ ਆਈ ਹੈ, ਇੱਕ ਜਥੇ ਕਿਸਾਨ ਜਥੇਬੰਦੀ ਉਹ ਅੱਡ ਚਲੀ ਗਈ ਹੈ, ਤੀਹ ਜਥੇਬੰਦੀਆਂ ਅੱਡ ਨੇ, ਉਸ ਨੂੰ ਤੁਸੀਂ ਕਿਵੇਂ ਦੇਖਦੇ ਹੋ? ਕੀ ਹੋ ਸਕਦਾ ਵੀ ਉਹ ਜਿਹੜੀ ਅੱਡ ਗਈ ਹੈ ਉਹ ਸਰਕਾਰ ਦੇ ਹੀ ਬਣਾਈ ਹੋਈ ਕੋਈ ਜਥੇਬੰਦੀ ਹੋਵੇ?
ਦੇਖੋ ਜੀ, ਇੱਕ ਹੁਣ ਸਾਡਾ ਤਾਂ ਆਪਣਾ ਸਾਡਾ ਜੋ ਧਰਮ ਹੈ ਨਾ, ਉਹ ਵੀ ਮਤੇ 'ਤੇ ਚੱਲਦਾ। ਸਾਡੇ ਪੰਜ ਪਿਆਰੇ ਬਣਾਏ ਆ ਜੀ ਗੁਰੂ ਸਾਹਿਬ ਨੇ। ਪੰਜ ਹੀ ਕਿਉਂ ਬਣਾਏ? ਛੇ ਬਣਾਉਣ ਦੇ ਤਾਂ ਤਿੰਨ ਇੱਧਰ ਹੋ ਜਾਂਦੇ, ਤਿੰਨ ਇੱਧਰ ਹੋ ਜਾਂਦੇ, ਤਾਂ ਮਤਲਬ ਕੀ ਹੋਣਾ ਸੀ ਨਾ? ਮਤਲਬ ਇਹ ਹੋਣਾ ਸੀ ਕਿ ਰਿਜ਼ਲਟ ਕੋਈ ਨਿਕਲਣਾ ਨਹੀਂ ਸੀਗਾ। ਹੁਣ ਪੰਜ ਨੇ, ਤਿੰਨ ਇੱਕ ਪਾਸੇ ਹੋ ਗਏ ਅਤੇ ਦੋ ਇੱਕ ਪਾਸੇ ਰਹਿ ਗਏ, ਤਾਂ ਮਤਲਬ ਤਿੰਨ ਵਾਲੇ ਦੀ ਗੱਲ ਸੁਣੀ ਜਾਊਗੀ। ਹੁਣ ਗੱਲ ਇਹ ਆ ਕਿ ਜੇ ਜੇ ਆਪਾਂ ਤੀਹ ਇਕੱਤੀ ਬੰਦੇ ਇਕੱਠੇ ਹੋਏ ਖੜ੍ਹੇ ਹਾਂ, ਜੇ ਉਹਦੇ 'ਚੋਂ ਇੱਕੋ ਹੀ ਬੰਦਾ ਸਾਈਡ 'ਤੇ ਨਿਕਲਿਆ ਤਾਂ ਆਪਾਂ ਨੂੰ ਉਹਦੇ ਬਾਰੇ ਸੋਚਣ ਦੀ ਲੋੜ ਆ ਮੇਰੇ ਖਿਆਲ ਨਾਲ ਤਾਂ, ਕਿਉਂਕਿ ਦੂਸਰੇ ਤਾਂ ਸਾਰੇ ਦੇ ਸਾਰੇ ਸਾਰੀਆਂ ਸਟੇਜਾਂ, ਮੈਂ ਪੂਰੇ ਪੰਜਾਬ ਦੇ ਵਿੱਚ ਗਿਆ, ਮੈਂ ਲੁਧਿਆਣਾ, ਚੰਡੀਗੜ੍ਹ ਤੱਕ ਮੈਂ ਜਾ ਕੇ ਆਇਆ ਸਾਰਾ। ਦੇਖੋ, ਇੰਨਾ ਜ਼ਰੂਰ ਹੈਗਾ ਗਾ ਕਿ ਇੱਥੇ ਤੁਹਾਨੂੰ ਕਿਸੇ ਹੋਰ ਜਥੇਬੰਦੀ ਦੇ ਝੰਡੇ ਦਿਖਣਗੇ, ਪਰ ਹੋਰ ਜਗ੍ਹਾ 'ਤੇ ਕਿਸੇ 'ਤੇ ਹੋਰ ਜਥੇਬੰਦੀ ਦੇ ਝੰਡੇ ਦਿਖਣਗੇ। ਉਹ ਇਹਨਾਂ ਦੀ ਇੱਕ ਮੈਂਬਰਸ਼ਿਪ ਦਾ ਹੈ ਕਿ ਕਿਸੇ ਕਿਸੇ ਯੂਨੀਅਨ ਦਾ ਆਧਾਰ ਇੱਧਰ ਵੱਧ ਹੈ, ਕਿਸੇ ਯੂਨੀਅਨ ਦਾ ਆਧਾਰ ਦੁਆਬੇ 'ਚ ਵੱਧ ਹੈ, ਕਿਸੇ ਦਾ ਮਾਝੇ 'ਚ ਵੱਧ ਹੈ। ਤਾਂ ਇਸ ਤਰੀਕੇ ਨਾਲ ਇਹ ਚੀਜ਼ ਅੰਦੋਲਨ ਇਕੱਠਾ ਚੱਲ ਰਿਹਾ, ਕਿਤੇ ਝੰ ਕਿਤੇ ਕਿਤੇ ਝੰਡੇ ਉੱਪਰ ਥੱਲੇ ਜ਼ਰੂਰ ਦਿਖਾਈ ਦਿੰਦੇ ਨੇ। ਸੋ ਜੋ ਯੂਨੀਅਨਾਂ ਦਾ ਹੈ ਉਹ ਬਿਲਕੁਲ, ਔਰ ਉਸ ਦੇ ਬਾਰੇ 'ਚ ਕਿਉਂਕਿ ਜੋ ਯੂਨੀਅਨ ਇੱਕ ਅਲੱਗ ਤੋਂ ਨਿਕਲ ਕੇ ਗਈ ਆ, ਉਹਨਾਂ ਦਾ ਪਿੱਛੇ ਜੇ ਵੀ ਇੱਕ ਰਿਕਾਰਡ ਵੀ ਰਿਹਾ ਗਾ ਕਿ ਉਹ ਪੋਲੀਟੀਕਲ ਪਾਰਟੀ ਦੇ ਨਾਲ ਉਹਨਾਂ ਨੇ ਕੋਈ ਚੇਅਰਮੈਨ ਵੀ ਰਹੇ ਆ ਉਹ ਮੰਡੀ ਬੋਰਡ ਦੇ। ਤਾਂ ਦੇਖੋ, ਇਹ ਇਹ ਟਾਈਮ ਹੈ ਕਿ ਮਤਲਬ ਕਿ ਸਾਨੂੰ ਡਿਸਾਈਡ ਕਰਨਾ ਪੈਣਾ ਔਰ ਜਲਦੀ ਡਿਸਾਈਡ ਕਰਨਾ ਪੈਣਾ। ਅਸੀਂ ਸੱਚ ਝੂਠ ਨੂੰ ਪੰਜਾਬੀ ਕਈ ਵਾਰੀ ਅਸੀਂ ਇਸ ਚੀਜ਼ 'ਚ ਧੋਖਾ ਖਾ ਜਾਂਦੇ ਹਾਂ। ਤਾਂ ਮੇਰੇ ਹਿਸਾਬ ਨਾਲ ਕਲੀਅਰ ਕੱਟ ਗੱਲ ਹੈਗੀ ਅਤੇ ਜੋ ਇੱਧਰਲੇ ਪਾਸੇ ਇਕੱਠ ਹੈਗਾ ਉਹ ਬਰਕਰਾਰ ਹੈ। ਤੀਹ ਜਥੇਬੰਦੀਆਂ ਹੈਗੀਆਂ ਨੇ, ਉਹ ਬਰਕਰਾਰ ਹੈ ਆਉਣ ਵਾਲੇ ਸਮੇਂ ਦੇ ਵਿੱਚ।
ਅੱਛਾ, ਇੱਕ ਵੀਰ ਜੀ, ਚੁਰਾਸੀ ਤੋਂ ਬਾਅਦ ਚੁਰਾਸੀ ਦੀ ਮੂਵਮੈਂਟ ਵੇਲੇ ਨੌਜਵਾਨਾਂ ਦਾ ਬੜਾ ਰਿਹਾ, ਉਸ ਤੋਂ ਬਾਅਦ ਮੈਨੂੰ ਲੱਗਦਾ ਵੀ ਐਸ ਆਪਾਂ ਨੂੰ ਮੂਵਮੈਂਟ ਕਹੀਏ ਵੀ ਇਸ ਮੂਵਮੈਂਟ 'ਚ ਨੌਜਵਾਨ ਬੜੇ ਉੱਭਰ ਕੇ ਸਾਹਮਣੇ ਆ ਰਹੇ ਆ। ਕਿਵੇਂ ਦੇਖਦੇ ਹੋ ਤੁਸੀਂ, ਚੰਗੀ ਗੱਲ ਹੈ ਜਾਂ ਕੀ ਕੀ ਹਿਸਾਬ ਨਾਲ ਦੇਖਦੇ ਹੋ ਤੁਸੀਂ ਇਹਨੂੰ?
ਦੇਖੋ ਜੀ, ਹਰੇਕ ਬੰਦੇ ਦਾ ਆਪਣਾ ਇੱਕ ਵਿਜ਼ਨ ਹੁੰਦਾ ਦੇਖਣ ਦਾ। ਮੈਂ ਜੇ ਆਪਦੇ ਤਰੀਕੇ ਦੀ ਗੱਲ ਕਰਾਂ ਨਾ, ਤਾਂ ਜਦੋਂ ਨ ਸਾਡੇ ਸੰਤ ਜਰਨੈਲ ਸਿੰਘ ਜੀ ਭ ਭਿੰਡਰਾਂ ਵਾਲੇ ਖਾਲਸਾ ਜੀ, ਜਿਹੜੇ ਵੀਹਵੀਂ ਸਦੀ ਦੇ ਸਾਡੇ ਮਹਾਨ ਸਿੱਖ ਹੈ, ਪਹਿਲਾਂ ਇੱਕ ਉਹਨਾਂ ਬਾਰੇ ਮੈਂ ਗੱਲ ਕਰਨੀ ਚਾਹੁੰਦਾ ਕਿ ਦੇਖੋ, ਉਹਨਾਂ ਨੇ ਸਾਡੇ ਲਈ ਲੜਾਈ ਲੜੀ, ਇੱਕ ਬੰਦਾ ਸਾਡੇ ਲਈ ਕੁਰਬਾਨ ਹੋ ਗਿਆ। ਔਰ ਤਾਕਤ ਦੇਖੋ ਇਹਨਾਂ ਲੋਕਾਂ ਦੀ ਕਿ ਵੀਹ ਸਾਲ ਸਾਡੇ ਪੰਜਾਬ 'ਚ ਉਹਦੇ ਨਾਮ ਲੈਣ 'ਤੇ ਵੀ ਬੈਨ ਸੀ ਕਿ ਤੁਸੀਂ ਉਹਦਾ ਨਾਮ ਵੀ ਨਹੀਂ ਲੈਣਾ। ਬਹੁਤ ਮਾੜੀ ਗੱਲ ਸੀ। ਸ਼ਹਾਦਤ ਦੇ ਕੇ ਦੇਖੋ ਇੱਕ ਵਾਰੀ, ਅਸੀਂ ਕਿਸੇ ਲਈ ਕੁਛ ਵੀ ਕਰਕੇ ਦੇਖੋ, ਕੁਰਬਾਨੀ ਕਰਕੇ ਤਾਂ ਦੇਖੋ, ਫਿਰ ਪਤਾ ਲੱਗਦਾ। ਔਰ ਉਹਨਾਂ ਨੇ ਸਮੁੱਚੀ ਮਾਨਵਤਾ ਲਈ ਕੁਰਬਾਨੀ ਕੀਤੀ ਸੀ, ਕੋਈ ਸਾਡੇ ਇਕੱਲੇ ਸਿੱਖਾਂ ਦੇ ਲਈ ਨਹੀਂ ਸੀ। ਉਹ ਜ ਜਿੱਥੇ ਵੀ ਬੈਠਦੇ ਸੀ, ਉਹ ਸਭ ਧਰਮਾਂ ਦਾ ਆਦਰ ਸਤਿਕਾਰ ਕਰਦੇ ਸੀ। ਜਿਵੇਂ ਵੀ ਸਾ ਜਿਵੇਂ ਸਾਡੇ ਹੁਣ ਹਰਿਮੰਦਰ ਸਾਹਿਬ ਚਲੇ ਜਾਓ, ਚਾਰ ਦੀਵਾਰ ਖੁੱਲ੍ਹਿਆ, ਚੌ ਵਰਨਾਂ ਲਈ ਸਾਂਝਾ ਹੈਗਾ। ਹੁਣ ਆਪਾਂ ਗੱਲ ਕਰਦੇ ਹਾਂ ਨੌਜਵਾਨੀ ਦੀ। ਉਦੋਂ ਵੀ ਕੀ ਹੋ ਰਿਹਾ ਸੀ, ਪੰਜਾਬ ਦੇ ਵਿੱਚ ਡੇਰਾਵਾਦ ਬੜਾ ਭਾਰੂ ਕਰ ਦਿੱਤਾ ਗਿਆ ਸੀ। ਨੌਜਵਾਨੀ ਨੂੰ ਲਾਰਜ ਸਕੇਲ ਦੇ ਉੱਤੇ ਧਰਮ ਤੋਂ ਤੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ। ਤਾਂ ਪਰਮਾਤਮਾ ਨੇ ਆਪਣੀ ਵਿਧੀ ਬਣਾਈ, ਬਾਬਾ ਜੀ ਸਾਡੇ ਵਿੱਚ ਆਏ ਔਰ ਉਸ ਤੋਂ ਬਾਅਦ ਖੱਟੀਆਂ ਅਤੇ ਨੀਲੀਆਂ ਪੱਗਾਂ ਦਾ ਦੌਰ ਚੱਲਿਆ।
ਅਤੇ ਉਸ ਦੌਰ ਦੇ ਵਿੱਚੋਂ ਅੱਜ ਜੋ ਵੀ ਅੱਗੇ ਅਸੀਂ ਰਿਲੀਜਨ ਸਾਡਾ, ਚਾਹੇ ਬਾਹਰਲੀਆਂ ਕੰਟਰੀਆਂ ਦੇ ਵਿੱਚ ਅੱਜ ਜੋ ਵੀ ਅਸੀਂ ਬਿਲਡ ਅਪ ਕਰ ਰਹੇ ਹਾਂ, ਅੱਜ ਅਸੀਂ ਉੱਨੀ ਸੌ ਚੁਰਾਸੀ 'ਤੇ ਕਰ ਰਹੇ ਹਾਂ, ਕਿਉਂਕਿ ਸਾਡੇ 'ਤੇ ਬਹੁਤ ਵੱਡਾ ਉਹ ਵਾਰ ਕੀਤਾ ਗਿਆ ਸੀ। ਸੋ ਉਦੋਂ ਵੀ ਕੁਦਰਤ ਦਾ ਦੇਖੋ ਕਿੱਡਾ ਵਧੀਆ ਕਰਿਸ਼ਮਾ ਸੀ ਕਿ ਇੱਕ ਐਸਾ ਮਹਾਨ ਜਰਨੈਲ ਜਿਹੜਾ ਕਿ ਅੱਜ ਕੱਲ੍ਹ ਦੇ ਆਧੁਨਿਕ ਯੁੱਗ ਦੇ ਵਿੱਚ ਬੜੇ ਲੋਕ ਮੈਨੂੰ ਲੱਗਦਾ ਕਦੇ ਸੈਂਕੜਿਆਂ ਸਾਲਾਂ ਬਾਅਦ ਮਿਲਣਗੇ, ਤਾਂ ਉਹ ਸਾਡੇ ਕੋਲ ਆਇਆ। ਔਰ ਗੱਲ ਕਰਦੇ ਆਂਗੇ ਹੁਣ ਹੁਣ ਕੀ ਕੀਤਾ ਗਿਆ ਸੀ ਪਿਛਲੇ ਵੀਹ ਤੀਹ ਸਾਲ ਤੋਂ। ਪਹਿਲਾਂ ਸਾਨੂੰ ਧਰਮ ਤੋਂ ਤੋੜਨ ਦੀ ਕੋਸ਼ਿਸ਼ ਕੀਤੀ ਗਈ ਔਰ ਹੁਣ ਖੇਤੀ ਤੋਂ ਤੋੜਿਆ ਜਾ ਰਿਹਾ ਨੌਜਵਾਨ ਨੂੰ ਕਿ ਨਹੀਂ ਜੀ, ਜੇ ਤੁਸੀਂ ਖੇਤੀ ਕਰਦੇ ਹੋ ਤਾਂ ਖੇਤੀ ਕਰਨ ਵਾਲੇ ਨੂੰ ਮੰਨਿਆ ਜਾਂਦਾ ਕਿ ਤੁਸੀਂ ਤਾਂ ਕੁਛ ਵੀ ਨਹੀਂ ਕਰ ਰਹੇਗੇ, ਮਤਲਬ ਤੁਸੀਂ ਕੁਛ ਵੀ ਨਹੀਂ ਕਰ ਰਹੇਗੇ। ਜਦੋਂ ਕਿ ਸਾਡਾ ਇਹ ਧਰਮ ਹੈ, ਸਾਡੇ ਲਈ ਇੱਕ ਧੰਦਾ ਨਹੀਂ ਹੈਗਾ, ਸਾਡਾ ਧਰਮ ਹੈ ਖੇਤੀਬਾੜੀ। ਅਸੀਂ ਚਾਹੁੰਦੇ ਹਾਂ ਅਸੀਂ ਕਰੀਏ ਔਰ ਕਰ ਵੀ ਰਹੇ ਹਾਂ। ਅਸੀਂ ਸਾਰੇ ਦੇਸ਼ ਦਾ ਅਸੀਂ ਢਿੱਡ ਪਾਲਿਆ। ਵੀਹ ਤੀਹ ਸਾਲ ਤੋਂ ਇਹ ਪ੍ਰੋਪੋਗੰਡਾ ਕੀਤਾ ਜਾ ਰਿਹਾ ਸੀ ਏਜੰਸੀਆਂ ਦੁਆਰਾ ਕਿ ਜੀ ਖੇਤੀਬਾੜੀ ਕਰਨ ਵਾਲੇ ਬੰਦੇ ਦਾ ਤਾਂ ਸਟੇਟਸ ਸਿੰਬਲ ਹੀ ਮਤਲਬ ਕਿ ਖਤਮ ਕਰ ਦਿੱਤਾ ਗਿਆ ਸੀ ਕਿ ਤੂੰ ਹੋਰ ਕੁਛ ਵੀ ਕਰ ਲਾ, ਤੂੰ ਜੋ ਮਰਜ਼ੀ ਕਰ ਲਾ। ਸਾਡੇ ਘਰਾਂ ਦੇ ਮਾਂ ਪਿਓ ਵੀ ਸਾਨੂੰ ਕਹਿਣ ਲੱਗ ਗਏ ਸੀ ਕਿ ਤੂੰ ਜੋ ਮਰਜ਼ੀ ਕਰ। ਪਰ ਅੱਜ ਕੀ ਕੀਤਾ, ਅੱਜ ਇਹਨਾਂ ਨੇ, ਸੈਂਟਰ ਦੀ ਸਰਕਾਰ ਨੇ, ਅੱਜ ਉਹੀ ਨੌਜਵਾਨ, ਅੱਜ ਕੁਦਰਤ ਦੀ ਵਿਧੀ ਬਣੀ ਆ, ਪਰਮਾਤਮਾ ਦਾ ਬੜਾ ਹੀ ਚੰਗਾ ਮਤਲਬ ਕਿ ਸਾਡੇ ਲਈ ਇਹ ਚੀਜ਼ਾਂ ਦਾ ਪੱਖ ਚੰਗਾ ਪੱਖ ਹੈ ਜੋ ਸਾਨੂੰ ਰੱਖਣਾ ਚਾਹੀਦਾ ਅੱਗੇ, ਕਿ ਬੜੇ ਵੱਡੇ ਸਕੇਲ ਦੇ ਉੱਤੇ ਨੌਜਵਾਨ ਹੈ ਜਿਹੜਾ ਉਹ ਨਿਕਲ ਕੇ ਸਾਹਮਣੇ ਆਇਆ ਔਰ ਆਪਣੇ ਇਸ ਹੱਕਾਂ ਦੇ ਲਈ ਮੈਂ ਦਾਅਵੇ ਨਾਲ ਕਹਿਣਾ ਕਿ ਅਠਾਰਾਂ ਤੋਂ ਲੈ ਕੇ ਸੱਤਰ ਸਾਲ ਤੱਕ ਦਾ ਬਜ਼ੁਰਗ ਕੋਈ ਘਰ 'ਚ ਬਚੂਗਾ, ਬਾਕੀ ਸਾਰੇ ਦਿੱਲੀ ਪਹੁੰਚਾਂਗੇ, ਆਪਣਾ ਹੱਕ ਮੰਗਾਂਗੇ। ਔਰ ਸੋ ਤੁਹਾਡੇ ਸਾਹਮਣੇ ਆ ਕਿ ਉਹ ਉਦੋਂ ਦੇ ਟਾਈਮ ਦੇ ਉੱਤੇ ਔਰ ਅੱਜ ਦੇ ਟਾਈਮ ਦੇ ਉੱਤੇ ਜਦੋਂ ਵੀ ਇਹਨਾਂ ਨੇ ਕੁਛ ਸਾਡੇ 'ਤੇ ਘਾਣ ਕਰਨ ਦੀ ਸਾਡੀ ਕੋਸ਼ਿਸ਼ ਕੀਤੀ ਆ ਤਾਂ ਕੁਦਰਤ ਨੇ ਸਾਡਾ ਸਾਥ ਦਿੱਤਾ ਹੈਗਾ। ਕੁਦਰਤ ਨੇ ਸਾਨੂੰ ਉਦੋਂ ਵੀ ਕੱਢਿਆ, ਅੱਜ ਵੀ ਕੱਢ ਕੇ ਲੈ ਜੂਗੀ।
ਅੱਛਾ ਵੀਰ ਜੀ, ਇੱਕ deep sidhu ਤੇ ਲੱਖੇ ਸਿਧਾਣੇ 'ਚ ਹੁਣ ਥੋੜ੍ਹੇ ਦਿਨਾਂ ਦਾ ਤਕਰਾਰ ਹੋਇਆ, ਕਿਉਂਕਿ ਇਹ ਵੱਡੀ ਲਹਿਰ ਇੱਕ ਬਣ ਚੁੱਕੀ ਸੀ। ਦੀਪ ਸਿੱਧੂ ਨੌਜਵਾਨ ਹੈ, lakha sidhana ਵੀ ਨੌਜਵਾਨ ਹੈ, ਵੱਡੀ ਲਹਿਰ ਇਹ ਲੈ ਕੇ ਸਾਹਮਣੇ ਆ ਰਹੇ ਸੀ। ਹੁਣ ਇਹ ਇਹਨਾਂ 'ਚ ਤਕਰਾਰ ਆ ਰਿਹਾ, ਕੀ ਕਹੋਗੇ ਇਹਨਾਂ ਬਾਰੇ? ਇਹਨਾਂ ਨੂੰ ਇਕੱਠੇ ਹੋਣਾ ਚਾਹੀਦਾ, ਜਿਹੜੇ ਆਪ ਦੇ ਮਤਭੇਦ ਇਹਨਾਂ ਨੂੰ ਭੁੱਲਣੇ ਚਾਹੀਦੇ ਆ, ਕਿਉਂਕਿ ਇਹ ਸਾਰੇ ਪੰਜਾਬ ਦੀ ਗੱਲ ਹੈ, ਹੋਂਦ ਦੀ ਗੱਲ ਹੈ।
ਬਿਲਕੁਲ ਜੀ, ਗੱਲ ਬਹੁਤ ਵੱਡੀ ਆ। ਆਪਾਂ ਹਰੇਕ ਸਟੇਜ ਤੋਂ ਹਰੇਕ ਇਨਸਾਨ ਅੱਜ ਇਹੀ ਸੋਚ ਰਿਹਾ ਕਿ ਅਸੀਂ ਹਰੇਕ ਚੀਜ਼ ਤੋਂ ਉੱਪਰ ਉੱਠ ਗਏ। ਅੱਜ ਅਸੀਂ ਜਾਤ ਬਰਾਦਰੀ ਤੋਂ ਵੀ ਉੱਪਰ ਉੱਠ ਗਏ, ਅੱਜ ਅਸੀਂ ਰਿਲੀਜਨ ਤੋਂ ਵੀ ਉੱਪਰ ਉੱਠ ਗਏ, ਅੱਜ ਅਸੀਂ ਕਿੱਤੇ ਤੋਂ ਵੀ ਉੱਪਰ ਉੱਠ ਗਏ, ਹੈ ਨਾ। ਪਾਰਟੀ ਲੈਵਲ ਤਾਂ ਬਹੁਤ ਹੀ ਗੱਲ ਪਿੱਛੇ ਦੀ ਰਹਿ ਗਈ, ਕਿਉਂਕਿ ਉਹਨਾਂ ਨੇ ਤਾਂ ਸਾਨੂੰ ਦਿੱਤਾ ਹੀ ਕੁਛ ਨਹੀਂ ਗਾ। ਜਿੰਨੇ ਆਏ ਹੈਗੇ ਅੱਜ ਸਾਡੇ ਇੱਕ ਸੌ ਸਤਾਰਾਂ ਬੈਠੇ ਆ, ਮਤਾ ਪਾ ਸਕਦੇ ਆ, ਕਿਉਂ ਨਹੀਂ ਪਾਉਂਦੇ ਉਹ? ਕਿਉਂ ਉਹਨਾਂ ਨੂੰ ਦਰਦ ਨਹੀਂ ਹੈ ਪੰਜਾਬ ਦਾ? ਸੋ ਚਲੋ ਸ਼ਾਇਦ ਉਹਨਾਂ ਦਾ ਇਹ ਕਾਰਜ ਨਹੀਂ ਹੈਗਾ ਗਾ ਜਾਂ ਪਰਮਾਤਮਾ ਨੇ ਉਹਨਾਂ ਨੂੰ ਇੰਨੀ ਤਾਕਤ ਨਹੀਂ ਦਿੱਤੀ, ਪਰ ਜੋ ਵੀ ਅੱਜ ਇੱਥੇ ਵਿਦਰੋਹ ਕਰ ਰਿਹਾ ਵੀਰ lakha sidhana, ਉਹਨਾਂ ਨਾਲ ਤਾਂ ਚਲੋ ਗੱਲਬਾਤ ਹੁੰਦੀ ਰਹਿੰਦੀ ਆ, ਇੱਥੇ ਵੀ ਆ ਕੇ ਗਏ ਨੇ ਔਰ ਰਾਬਤਾ ਰਹਿੰਦਾ ਹੈਗਾ। ਉਹ ਆਪਦੀ ਲੜਾਈ ਇੱਥੇ ਲੜ ਰਹੇ ਨੇ ਔਰ ਦੀਪ ਸਿੱਧੂ ਉੱਥੇ ਲੜ ਰਿਹਾ। ਗੱਲ ਇਹ ਹੈ ਕਿ ਲੜਾਈ ਅਸੀਂ ਇੱਕ ਲੜ ਰਹੇ ਹਾਂ, ਅਤੇ ਜਿਹੜਾ ਅਸੀਂ ਵਿਦਰੋਹ ਕਰ ਰਹੇ ਹਾਂ, ਵਿਰੋਧ ਕਰ ਰਹੇ ਹਾਂ, ਉਹ ਹਰੇਕ ਬੰਦੇ ਦਾ ਇੱਕ ਇੱਕ ਵੱਖਰਾ ਵੱਖਰਾ ਤਰੀਕਾ ਹੋ ਸਕਦਾ। ਵੀਰ ਲੱਖੇ ਸਿਧਾਣੇ ਦਾ ਅਲੱਗ ਤੋਂ ਤਰੀਕਾ ਹੋ ਸਕਦਾ ਔਰ ਦੀਪ ਸਿੱਧੂ ਦਾ ਹੋ ਸਕਦਾ ਕਿ ਅਲੱਗ ਤਰੀਕੇ ਨਾਲ ਹੋਵੇ। ਸੋ ਵੀਰ ਜੀ ਜਿਹੜੇ ਸਾਡੇ ਬਾਈ lakha sidhana, ਤਾਂ ਉਹ ਅਸੀਂ ਇਕੱਠੇ ਹੀ ਇੱਕ ਜਥੇਬੰਦੀਆਂ ਨਾਲ ਹੀ, ਮੈਂ ਵੀ ਉਹਨਾਂ ਜਥੇਬੰਦੀਆਂ ਨਾਲ ਹੀ ਕੰਮ ਕਰਦਾ ਗਾ, ਤਾਂ ਅਸੀਂ ਉਹਨਾਂ ਦੀ ਰਹਿਨੁਮਾਈ ਦੇ ਵਿੱਚ ਹੀ ਕਰਦੇ ਹਾਂ। ਪਰ ਉਸ ਵੀਰ ਨੇ ਇਸ ਚੀਜ਼ ਤੋਂ ਮੁਨਕਰ ਹੋ ਗਿਆ, ਉਹ ਕਹਿੰਦਾ ਕਿ ਮੈਂ ਕਿਸਾਨ ਜਥੇਬੰਦੀਆਂ ਦੇ ਨਾਲ ਨਹੀਂ ਕੰਮ ਕਰਨਾ, ਮੈਂ ਇਕੱਲੇ ਤੋਂ ਕਰੂੰਗਾ। ਚਲੋ ਅੱਜ ਦੇ ਸਮੇਂ ਦੇ ਉੱਤੇ ਆਪਾਂ ਕੁਛ ਕਹਿਣਾ ਨਹੀਂ ਚਾਹੁੰਦੇਗੇ, ਕੋਈ ਬਿਆਨਬਾਜ਼ੀ, ਕਿਉਂਕਿ ਅਸੀਂ ਨਹੀਂ ਚਾਹੁੰਦੇਗੇ ਕਿ ਇਹ ਜਿਹੜਾ ਅੱਜ ਐਡਾ ਵੱਡਾ ਅੰਦੋਲਨ ਪੰਜਾਬ ਦਾ ਬੱਚਾ ਬੱਚਾ ਖੜ੍ਹਾ ਹੋ ਕੇ ਅੱਜ ਸੜਕਾਂ 'ਤੇ ਆਇਆ ਗਾ, ਕਿਉਂਕਿ ਬਹੁਤ ਵੱਡੀ ਗੱਲ ਆ ਵੀਰ, ਹੈ ਨਾ, ਐਡੀ ਕੋਈ ਛੋਟੀ ਗੱਲ ਨਹੀਂ ਹੈਗੀ ਕਿ ਸਾਡੇ 'ਤੇ ਛੋਟਾ ਵਾਰ ਨਹੀਂ ਹੋਇਆ ਗਾ। ਸੋ ਇਸ ਦੇ ਇਹੋ ਜਿਹੇ ਟਾਈਮ ਦੇ ਉੱਤੇ ਅਸੀਂ ਇਹਨਾਂ ਛੋਟੀਆਂ ਛੋਟੀਆਂ ਚੀਜ਼ਾਂ ਨੂੰ ਸ਼ਾਇਦ ਅਸੀਂ ਇਗਨੋਰ ਹੀ ਕਰੀਏ, ਕਿਉਂਕਿ ਸ ਸਰਕਾਰ ਹੈ, ਡੀਪ ਸਟੇਟ, ਬੜੀਆਂ ਪੋਲਸੀਜ਼ ਹੁੰਦੀਆਂ ਉਹਨਾਂ ਕੋਲੇ, ਹਰ ਇੱਕ ਚੀਜ਼ ਦੀ ਸੀ I D ਹੁੰਦੀ ਹੈ ਉਹਨਾਂ ਕੋਲੇ, ਤਾਂ ਹੋ ਸਕਦਾ ਕਿਸੇ ਤਰੀਕੇ ਨਾਲ ਉਹ ਕੋਈ ਨਾ ਕੋਈ ਪਾੜ ਪਵਾਉਣ ਦੀ ਕੋਸ਼ਿਸ਼ ਕਰ ਵੀ ਰਹੇ ਹੋਣ, ਉਹ ਸਫਲ ਵੀ ਹੋ ਰਹੇ ਹੋਣ, ਪਰ ਲੋਕਾਂ ਦੇ ਵਿੱਚ ਇਹੋ ਜਿਹੀ ਕੋਈ ਚੀਜ਼ ਨਹੀਂ, ਕਿਉਂਕਿ ਸੰਘਰਸ਼ ਲੋਕਾਂ ਨੇ ਲੜਨਾ, ਤਾਂ ਲੋਕ ਇਕੱਤਰ ਨੇ, ਲੋਕ ਇੱਕ ਗੱਲ ਦੇ ਉੱਤੇ ਬਰਕਰਾਰ ਨੇ, ਆਪਦੀ ਜ਼ਮੀਨ ਹੈ, ਆਪਦੀ ਇੱਜ਼ਤ ਹੈ, ਆਪਦੀ ਮਾਂ, ਇਸ ਚੀਜ਼ ਨੂੰ ਜਾਣ ਨਹੀਂ ਦੇਵਾਂਗੇ। ਤਾਂ ਕਲੀਅਰ ਜਿਹੀ ਗੱਲ ਹੈ ਕਿ ਸਾਰਾ ਪੰਜਾਬ ਆ ਜਿਹੜਾ ਉਹ ਇੱਕ ਹੈ। ਜਿਹੜੇ ਮੂਹਰੇ ਵੀਰ ਸੱਜਣ ਲੱਗੇ ਹੋਏ ਆ, ਉਹਨਾਂ ਨੂੰ ਅਸੀਂ ਇਹੀ ਬੇਨਤੀ ਕਰਾਂਗੇ ਹੱਥ ਬੰਨ੍ਹ ਕੇ ਕਿ ਤੁਸੀਂ ਵੀ ਇਕੱਠੇ ਲੜੋ, ਕਿਉਂਕਿ ਲੜ ਤਾਂ ਰਹੇ ਹੋ ਤੁਸੀਂ, ਇੱਕੋ ਹੀ ਲੜਾਈ ਲੜ ਰਹੇ ਹੋ, ਕੋਈ ਕਿਤੇ ਬੈਠ ਕੇ ਲੜ ਰਿਹਾ, ਕੋਈ ਕਿਤੇ। ਵਿਚਾਰਧਾਰਾ ਦੇ ਵਿੱਚ ਥੋੜ੍ਹਾ ਬਹੁਤ ਕੋਈ ਫਰਕ ਹੋ ਸਕਦਾ, ਬਾਕੀ ਸਾਰੇ ਲੜਾਈ ਇੱਕੋ ਹੀ ਲੜਾਈ ਸਾਡੀ ਲੜੀ ਜਾ ਰਹੀ ਆ, ਉਹਦੇ 'ਚ ਕੋਈ ਕਨਫਲਿਕਟ ਦੀ ਕਿਤੇ ਕੋਈ ਹਜੇ ਗੁੰਜਾਇਸ਼ ਨਹੀਂ ਹੈ।